ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜ਼ਮਾਨਾ ਦੇਖ ਲਓ ਕਿੱਦਾਂ ਦਾ ਆ ਗਿਆ। ਮੁਹੰਮਦ ਮੁਸਤਫ਼ਾ ਪੰਜਾਬ ਪੁਲਿਸ ਦਾ ਬਹੁਤ ਵੱਡਾ ਅਹੁਦੇ ਤੇ ਰਿਹਾ ਤੇ ਉਹਦੇ ਬੇਟੇ ਨੇ ਇੱਕ ਵੀਡੀਓ ਦੇ ਵਿੱਚ ਬੜਾ ਕੁਝ ਬੋਲਿਆ ਆਪਦੇ ਪਿਓ ਬਾਰੇ, ਮਾਂ ਬਾਰੇ, ਆਪਦੀ ਪਤਨੀ ਬਾਰੇ ਤੇ ਭੈਣ ਬਾਰੇ, ਯਾਨੀ ਕਿ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਕਹਿੰਦਾ ਹੋ ਰਿਹਾ, ਨਜਾਇਜ਼ ਸਬੰਧ ਹੈ ਉਸੇ ਬੰਦੇ ਦੀ ਪਤਨੀ ਦੇ ਬਾਪ ਨਾਲ, ਯਾਨੀ ਨੂੰਹ ਦੇ ਸਹੁਰੇ ਨਾਲ। ਤੇ ਉਹ ਕਹਿ ਰਿਹਾ ਕਿ ਮੈਨੂੰ ਇਹਨਾਂ ਬੜਾ ਟਾਈਮ, ਬੜੀ ਵਾਰ ਕੋਸ਼ਿਸ਼ ਕੀਤੀ ਮਾਰਨ ਦੀ ਜਾਂ ਰਸਤੇ ਤੋਂ ਹਟਾਉਣ ਦੀ, ਤੇ ਮੈਨੂੰ ਕੋਈ ਇਦਾਂ ਦੀ ਚੀਜ਼ ਵੀ ਦਿੰਦੇ ਰਹੇ, ਪਰ ਮੈਂ ਪੰਚਕੂਲਾ ਹੋਣ ਕਾਰਨ, ਇੱਥੇ ਸਰਕਾਰ ਹੋਰ ਆ ਤੇ ਸਟੇਟ ਵੀ ਹੋਰ ਆ, ਜਿਹਦਾ ਕਰਕੇ ਇਹਨਾਂ ਦਾ ਜ਼ੋਰ ਨਹੀਂ ਚੜ੍ਹਦਾ ਤੇ ਮੈਨੂੰ ਇਹ ਮਾਰ ਨਹੀਂ ਪਾਏ, ਤੇ ਨਹੀਂ ਤੇ ਮੈਨੂੰ ਇਹ ਕਿਸੇ ਨਾ ਕਿਸੇ ਤਰੀਕੇ ਕਹਿੰਦਾ ਹਟਾਉਣਾ ਚਾਹੁੰਦੇ ਸੀ ਰਸਤੇ 'ਚੋਂ। ਤੇ ਇਹ ਜੋ ਬੰਦਾ ਮੁਹੰਮਦ ਮੁਸਤਫ਼ਾ ਹੈ, ਇਹਦੇ ਉੱਤੇ ਵੀ ਬਹੁਤ ਸਾਰੇ ਇਲਜ਼ਾਮ ਲੱਗਦੇ ਆ। ਇਹਨਾਂ ਨੇ ਘਾਣ ਬੜੇ ਕੀਤੇ ਆ। ਆਪਾਂ ਕਹਿ ਤਾਂ ਦਿੰਨੇ ਆ ਵੀ ਸਿੱਖਾਂ ਤੋਂ ਸਿੱਖ ਮਰਾਏ, ਤੇ ਆਪਾਂ ਬੜੇ ਕਹਿੰਦੇ ਆ ਕਿ ਇਹ ਜੋ ਮੁਸਲਿਮ ਆ, ਇਹ ਆਪਣੇ ਬੜਾ ਪਿਆਰ ਆ ਤੇ ਇਹ ਆ ਉਹ ਆ। ਇਹ ਥੋੜ੍ਹੇ ਜਿਹੇ ਬੰਦਿਆਂ ਦੇ ਕੋਲੇ ਪਾਵਰ ਆਈ ਤੇ ਸਾਰਿਆਂ ਦਾ ਹੀ ਚੈੱਕ ਕਰ ਲਓ। ਇੱਕ ਨੇ ਆਲਮ ਸੈਨਾ ਬਣਾਈ ਸੀ, ਇਜ਼ਹਾਰ ਆਲਮ ਨੇ, ਤੇ ਉਹਨੇ ਇੰਨਾ ਦਰਬਾਰ ਸਾਹਿਬ ਦੇ ਚੁਗਿਰਦੇ ਤੱਕ ਨਹੀਂ ਬਖਸ਼ੇ, ਉਹਨੇ ਉੱਥੇ ਜਾ ਕੇ ਵੀ ਘਾਣ ਕੀਤਾ। ਤੇ ਇਹ ਮੁਹੰਮਦ ਮੁਸਤਫ਼ਾ ਨੇ ਆਪਣੇ ਇੱਕ ਜੀਰੇ ਦਾ ਸਤਪਾਲ ਸਿੰਘ SHO ਸਾਹਿਬ ਆ, ਬਹੁਤ ਵਧੀਆ ਗੱਲ ਕਰਦੇ ਨੇ ਉਹ, ਉਹਨਾਂ ਨੇ ਇਹਦੇ ਬਾਰੇ ਬੜਾ ਕੁਝ ਦੱਸਿਆ। ਉਹਨਾਂ ਨੇ ਕਿਹਾ ਕਿ 19 ਬੰਦੇ ਇਹਨਾਂ ਨੇ ਮਖੂ ਏਰੀਏ ਯਾਨੀ ਜੀਰੇ ਹਲਕੇ 'ਚ ਹੀ ਮਾਰੇ ਆ ਤੇ ਨਜਾਇਜ਼। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਮੰਗਤੇ ਵੀ ਨਹੀਂ ਬਖਸ਼ੇ, ਜੋ ਵਿਚਾਰੇ ਮੰਗਣ ਆਉਂਦੇ ਆ ਗਰੀਬ, ਉਹ ਵੀ ਇਹਨਾਂ ਨੇ ਚੱਕ ਕੇ ਮਾਰਤੇ। ਤੇ ਬਹੁਤ ਕੁਝ ਉਹ ਦੱਸਦੇ ਆ। ਤੇ ਹੁਣ ਇਹਨਾਂ ਦੇ ਅੱਗੇ ਆ ਰਿਹਾ ਇਹ ਸਾਰਾ ਕੁਝ। ਕਿਸੇ ਦੀ ਜਾਨ ਲੈਣਾ ਰੱਬ ਤੋਂ ਬਿਨਾਂ ਕਿਸੇ ਦਾ ਅਧਿਕਾਰ ਨਹੀਂ। ਤੇ ਇਹ ਕੌਣ ਹੁੰਦੇ ਆ ਕਿਸੇ ਨੂੰ ਮਾਰਨ ਵਾਲੇ ਜਾਂ ਕਿਸੇ ਦੇ ਫੇਕ ਇਨਕਾਊਂਟਰ ਕਰਨ ਵਾਲੇ? ਤੇ ਹੁਣ ਉਹ ਚੀਜ਼ਾਂ ਦਾ ਜੋ ਵਾਹਿਗੁਰੂ ਦੀ ਜਦੋਂ ਚੱਕੀ ਚੱਲਦੀ ਹੈ, ਸਮਾਂ ਲੱਗਦਾ। ਹੁਣ ਸਾਰੇ ਟੱਬਰ ਤੇ FIR ਹੋ ਗਈ ਹੈ। FIR ਹੋਣ ਤੋਂ ਬਾਅਦ ਹੁਣ ਭੱਜੇ ਫਿਰਦੇ ਆ, ਜ਼ਮਾਨਤਾਂ ਅਪਲਾਈ ਕਰਦੇ ਫਿਰਦੇ ਆ। ਬੰਦਾ ਪੁੱਛੇ ਜੇ ਜਿਹੜਾ BNS ਦਾ ਸ਼ਾਇਦ 102 ਆ ਜਾਂ 109 ਆ, ਚਲੋ ਆਪਾਂ ਪੁਰਾਣੇ IPC ਦੇ ਅਕੋਰਡਿੰਗ ਜੇ ਦੇਖੀਏ, 302 ਦਾ ਕੇਸ ਬਣ ਗਿਆ ਹੈ। 302।